ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਜੇ ਸਾਡਾ ਚੈਨਲ ਅੱਜ ਪਹਿਲੀ ਵਾਰੀ ਦੇਖਿਆ ਹੈ ਤੇ ਫਿਰ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਅਸੀਂ ਬਹੁਤ ਹੀ ਜੈਨੂਅਨ ਪ੍ਰਾਈਸ ਤੇ ਤੁਹਾਡੇ ਲਈ ਬਹੁਤ ਸੋਹਣੀ ਸੋਹਣੀ ਆਈਟਮਾਂ ਡੇਲੀ ਇੰਡੀਆ ਟਾਈਮ ਦੇ ਸਵੇਰੇ ਨੌਂ ਵਜੇ ਲੈ ਕੇ ਆਉਂਦੇ ਹਾਂ ਤੇ ਸੰਡੇ ਨੂੰ ਸ਼ਾਮ ਨੂੰ ਪੰਜ ਵਜੇ। ਤੇ ਅੱਜ ਅਸੀਂ ਤੁਹਾਨੂੰ ਦੋ ਆਈਟਮਾਂ ਦਿਖਾਉਣੀਆਂ, ਤੁਹਾਡੀ ਬਹੁਤ ਹੀ ਅਵੇਟਡ ਵੀਡੀਓ ਹੈ Tista ਦਾ Pashmina, ਠੀਕ ਹੈ। ਜਿਹੜੀ ਇਹ ਭੈਣਾਂ ਮਤਲਬ Tista ਉਡੀਕ ਰਹੀਆਂ, ਉਹਨਾਂ ਨੂੰ ਤਾਂ ਮਤਲਬ ਐਂ ਲਾ ਲਓ ਕਿ ਮਸਾਂ ਹੀ ਅੱਜ ਦਾ ਦਿਨ ਆਇਆ, ਕਿਉਂਕਿ Tista ਦੀ ਸਪਲਾਈ ਆਮ ਨਹੀਂ ਮਿਲਦੀ ਵੀ ਖੁੱਲੀ ਜਿੰਨੀ ਮਰਜ਼ੀ ਲੈ ਲਓ। ਫਿਰ ਵੀ ਤੁਹਾਨੂੰ ਅਸੀਂ ਕਾਫੀ ਸਾਰੇ ਸੂਟ ਦਿਖਾਵਾਂਗੇ, ਉਹ ਦਵਾਂਗੇ ਤੇ ਨਾਲ ਤੁਹਾਨੂੰ Ramtex ਦੇ ਪ੍ਰਿੰਟਡ Pashmina ਦਿਖਾਵਾਂਗੇ, ਕਿਉਂਕਿ ਰੈਗੂਲਰ ਅਸੀਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ Ramtex ਦੇ ਨਾਲ ਇੱਕ ਹੋਰ ਐਕਸਟਰਾ ਮਤਲਬ ਨਾਲ ਫੈਬਰਿਕਸ ਦਿਖਾਉਂਦੇ ਆ ਦੂਜੇ ਬ੍ਰਾਂਡਾਂ ਦੇ ਵੀ, ਠੀਕ ਹੈ। ਤੇ ਅੱਜ ਆਪਾਂ ਸ਼ੁਰੂ ਕਰਾਂਗੇ, ਇਹ ਤੁਹਾਨੂੰ Tista ਦੇ ਸੂਟ ਦਵਾਂਗੇ ਤੇ ਨਾਲ ਤੁਹਾਨੂੰ ਇਹ Ramtex ਦਾ ਮੈਚਿੰਗ Pashmina ਵੀ ਦਵਾਂਗੇ, ਆਲ ਓਵਰ Pashmina ਵੀ ਦਵਾਂਗੇ, ਠੀਕ ਹੈ ਜੀ। ਕਰਦੇ ਹਾਂ ਸ਼ੁਰੂ ਆਪਾਂ Tista ਤੋਂ। ਤੋਂ ਬਹੁਤ ਪਿਆਰਾ Pashmina ਹੈ, ਮੋਡਾਲ Pashmina Tista ਵਾਲਿਆਂ ਦਾ, ਲਾਈਟ weight। ਜਿਨ੍ਹਾਂ ਨੂੰ ਇਹ ਲੱਗਦਾ ਹੁੰਦਾ ਹੈ ਕਿ ਅਸੀਂ ਤਾਂ ਪ੍ਰਿੰਟਡ ਸੂਟਾਂ ਦੇ ਵਿੱਚ ਵੀ ਅਲੱਗ ਦਿਖਣੇ ਚਾਹੀਦੇ ਆ, ਇਹ ਉਹ ਚੀਜ਼ਾਂ ਨਹੀਂ, ਸਰਦਾਰੀ ਆਈਟਮਾਂ ਐਕਸਕਲੂਸਿਵਲੀ, ਮਤਲਬ Print, ਕੋਈ ਕਲਰ ਉੱਤੇ ਵਰਕ ਨਹੀਂ, ਕੁਛ ਨਹੀਂ, ਠੀਕ ਹੈ। ਲਾਈਟ weight fabric ਆਊਗਾ ਤੁਹਾਡੇ ਕੋਲੇ, ਲਾਈਨਿੰਗ ਲਵਾ ਲਿਓ, ਬਹੁਤ ਸੋਹਣਾ ਸੂਟ ਬਣੂਗਾ, ਬਿਲਕੁਲ ਹੀ ਹਲਕਾ। ਤੇ ਨਾਲ ਤੁਹਾਨੂੰ ਇਹਦੇ ਇਹ ਮਿਲੂਗੀ ਸੇਮ ਫੈਬਰਿਕ ਦੀ ਬਾਟਮ, ਤੇ ਬਾਟਮ ਦੇ ਉੱਤੇ ਤੁਹਾਨੂੰ ਸੈਲਫ Print ਵੀ ਹਲਕਾ ਹਲਕਾ ਮਿਲ ਰਿਹਾ ਹੈ, ਠੀਕ ਹੈ। ਲਓ ਜੀ, ਬਹੁਤ ਹੀ ਪਿਆਰਾ ਤੁਹਾਨੂੰ ਫੈਬਰਿਕ ਪਹੁੰਚਣ ਵਾਲਾ ਤੁਹਾਡੇ ਕੋਲ। ਕਲਰ ਬਹੁਤ ਸੋਹਣਾ ਹੈ, ਅਨੀਅਨ ਜੀ ਸ਼ੇਡ ਹੈ, ਹੈਨਾ। ਤੇ ਨਾਲ ਤੁਹਾਨੂੰ ਇਹਨਾਂ ਦੇ ਮਿਲਣਗੇ ਜੀ ਪਿਓਰ Pashmina ਦੇ ਹੀ ਸ਼ਾਲ ਕਮ ਦੁਪੱਟਾ ਜਿਹਾ ਹੁੰਦਾ ਇਹ, ਬਿਲਕੁਲ ਦੁਪੱਟੇ ਵਰਗਾ ਸ਼ਾਲ ਹੈ, ਬਿਲਕੁਲ ਲਾਈਟ weight। ਦੇਖੋ ਬਹੁਤ ਹੀ ਪਿਆਰੀ ਆਈਟਮ ਹੈ, ਬਹੁਤ ਸੋਹਣੀ। ਤੇ ਆ ਇਹਦਾ ਆ ਗਿਆ ਤੁਹਾਡਾ ਸ਼ਾਲ ਕਮ ਦੁਪੱਟਾ, ਢਾਈ ਮੀਟਰ ਦਾ ਹੋਊਗਾ। ਟੋਟਲ ਤੁਹਾਡੇ ਕੋਲੇ ਢਾਈ ਢਾਈ ਦਾ ਕੱਟ ਸਲਵਾਰ ਦਾ ਤੇ ਸ਼ਰਟ ਦਾ ਪਹੁੰਚਣਾ ਤੇ ਢਾਈ ਦਾ ਹੀ ਤੁਹਾਨੂੰ ਇਹ ਸ਼ਾਲ ਮਿਲਣਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਫਾਈਨ ਹੈ, ਪਿਓਰ ਹੋਊਗਾ। ਦੇਖੋ ਇਧਰਲੇ ਪਾਸੇ ਪਤਾ ਲੱਗਦਾ ਬੁਣਤੀ ਤੋਂ, ਠੀਕ ਹੈ। ਤੇ ਇਹ ਤੁਹਾਨੂੰ ਮਿਲਣਾ ਹੈ ਜੀ ਤਿੰਨ ਛੇ ਨੌਂ ਜ਼ੀਰੋ ਚ, ਛੱਤੀ ਸੌ ਨੱਬੇ ਰੁਪਏ ਚ, ਠੀਕ ਹੈ ਜੀ। ਇਹ ਸੀ ਅੱਜ ਦਾ ਪਹਿਲਾ ਸੂਟ। ਸੈਕਿੰਡ ਤੁਹਾਨੂੰ ਇਹ ਮਿਲੂਗਾ, ਬਹੁਤ ਸੋਹਣਾ ਕਲਰ ਹੈ ਇਹਦਾ, ਬਿਊਟੀਫੁਲ ਹਲੋ ਕਲਰ। ਤੇ ਇਹ ਇਹਦਾ ਹੋ ਗਿਆ ਜੀ Print. ਜਿਨ੍ਹਾਂ ਨੇ Tista ਲੈਣੀ ਹੈ ਉਹਨਾਂ ਨੂੰ ਤਾਂ ਸੋਚਣ ਦਾ ਕੋਈ ਟਾਈਮ ਨਹੀਂ ਲੱਗਣਾਗਾ, ਸਾਨੂੰ ਇਹ ਪਤਾ ਹੈ, ਕਿਉਂਕਿ Tista ਦੇ ਪ੍ਰਾਈਸ ਥੋੜੇ ਜਿਹੇ ਹਾਈ ਹੁੰਦੇ ਨੇ, ਬਟ ਕੱਪੜਾ ਵੀ ਬੋਲਦਾ ਪਾਇਆ ਹੋਇਆ ਆਪਣੇ ਆਪ 'ਚ। ਜੇ ਇੱਕ ਵਾਰੀ ਤੁਸੀਂ Tista ਦਾ ਸੂਟ ਪਾ ਲੈਂਦੇ ਹੋ, ਫਿਰ ਤੁਸੀਂ ਛੇਤੀ ਕਿਤੇ ਕੋਈ ਹੋਰ ਨਹੀਂ ਤੁਹਾਨੂੰ ਹੱਥ 'ਚ ਚੰਗਾ ਲੱਗਦਾ। ਆ ਲਓ, ਆ ਲਓ ਜੀ, ਇਹਦੇ Print ਹੀ ਦੇਖੋ ਤੁਸੀਂ ਕਿੰਨੇ ਪਿਆਰੇ ਆ। ਇਹ ਤੁਹਾਨੂੰ ਸ਼ਾਲ ਤੇ Print ਮਿਲ ਰਿਹਾ, ਠੀਕ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਜੀ ਸ਼ਰਟ ਦੇ ਉੱਤੇ, ਇਹ ਇਹਦਾ ਬਾਟਮ ਦੇ ਉੱਤੇ ਨੈਗੇਟਿਵ Print ਮਿਲ ਰਿਹਾ, ਠੀਕ ਹੈ। ਲਓ ਜੀ, ਸਾਰੇ ਜਿਹੜੇ Tista ਦੇ ਸੂਟ ਦਿਖਾਉਂਗੀ ਸਭ ਦਾ ਇੱਕੋ ਹੀ ਪ੍ਰਾਈਸ ਹੋਊਗਾ, ਤਿੰਨ ਛੇ ਨੌਂ ਜ਼ੀਰੋ, ਛੱਤੀ ਸੌ ਨੱਬੇ ਰੁਪਏ, ਠੀਕ ਹੈ। ਨੈਕਸਟ ਆ ਗਿਆ ਜੀ ਤੁਹਾਡਾ ਡਾਰਕ ਸ਼ੇਡ ਆ ਗਿਆ, ਰਾਣੀ ਮੈਰੂਨ ਜਿਹਾ ਕਲਰ ਹੈ, ਠੀਕ ਹੈ। ਲਓ ਜੀ, ਇਹਦਾ ਆ ਗਿਆ ਇਹ ਵਾਲਾ Print. ਬਹੁਤ ਸੋਹਣੀ ਆਈਟਮ ਹੈ, ਬਹੁਤ ਹੀ ਸੋਹਣੀ। ਐਕਸਟਰਾ ਸ਼ਿਪਿੰਗ ਚਾਰਜੇਸ ਤੁਸੀਂ ਸਾਨੂੰ ਨਹੀਂ ਦੇਣੇ, ਵਿੱਚ ਤੁਹਾਨੂੰ ਇਹਦੇ ਵਿੱਚੋਂ ਹੀ ਅਸੀਂ ਸ਼ਿਪਿੰਗ ਵੀ ਕਰਾਵਾਂਗੇ। ਲਓ ਜੀ, ਦੇਖੋ, ਬਿਊਟੀਫੁਲ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ। ਜਿਹਨਾਂ ਨੂੰ ਡਾਰਕ ਸ਼ੇਡ ਚਾਹੀਦਾ, ਬਹੁਤ ਪਿਆਰਾ, ਠੀਕ ਹੈ। ਲਓ, ਤੇ ਸ਼ਾਲ ਦਾ ਤੁਹਾਨੂੰ ਮੈਂ Print ਦਿਖਾ ਦਿੰਨੀ ਇਹਦੇ। ਮਤਲਬ ਸਰਦੀਆਂ ਦੀ ਇਹ ਬਹੁਤ ਪਿਆਰੀ ਆਈਟਮ ਹੈ। ਤੁਸੀਂ ਆਰਾਮ ਨਾਲ ਇਹਨਾਂ ਨੂੰ ਜਿਹੜੇ ਆਪਣੇ ਛੋਟੇ ਪਾਰਟੀਆਂ ਹੁੰਦੀਆਂ, ਛੋਟੇ ਫੰਕਸ਼ਨਸ ਹੁੰਦੇ ਆ, ਉਹਨਾਂ ਤੇ ਆਰਾਮ ਨਾਲ ਪੈਂਦੇ ਨੇ ਇਹ। ਲਓ ਦੇਖੋ, ਮਤਲਬ ਇਹਦਾ ਜਿਹੜਾ ਸ਼ਾਲ ਹੈ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨਾ ਫਾਈਨ ਹੋਊਗਾ। ਮੇਰਾ ਹੱਥ ਵੀ ਦਿਖ ਰਿਹਾ ਤੁਹਾਨੂੰ, ਵੀਅਰ ਕੀਤਾ ਹੋਇਆ ਤੁਹਾਨੂੰ ਬਿਲਕੁਲ ਦੁਪੱਟੇ ਵਰਗਾ ਲੱਗਦਾ ਹੈ। ਲਓ, ਆਹ ਤੁਹਾਨੂੰ ਸ਼ਾਲ ਦੁਪੱਟਾ ਮਿਲੂ ਇਹਦੇ ਨਾਲ ਢਾਈ ਮੀਟਰ ਦਾ ਖੁੱਲਾ ਡੁੱਲਾ। ਨੈਕਸਟ ਆ ਗਿਆ ਜੀ ਇਹ ਵਾਲਾ, ਡਾਰਕ ਮਾਊਸ ਕਵਾਂਗੇ ਇਹਨੂੰ ਕਲਰ ਨੂੰ ਆਪਾਂ, ਜਿਹੜਾ ਵੀ ਕਵਾਂਗੇ ਤੁਹਾਡੇ ਕੋਲੇ ਆ ਗਿਆ। ਸੈਲਫ Print ਹਲਕੀ ਹਲਕੀ ਸਾਰਿਆਂ ਦੀ ਸਲਵਾਰ 'ਚ ਹੋਊਗੀ ਤੇ ਇਹਦਾ ਬੜਾ ਸੋਹਣਾ Print ਹੈ ਸ਼ਰਟ ਦਾ। ਆ ਲਓ, ਜੇ ਤੁਸੀਂ ਪਹਿਲਾਂ Tista ਦਾ ਸੂਟ ਨਹੀਂ ਪਹਿਨਿਆ ਤਾਂ ਹੁਣ ਫਿਰ ਪਹਿਨ ਕੇ ਦੇਖਿਓ, ਕੋਈ ਲੋਈ ਨਹੀਂ ਆਉਣੀ, ਕੁਝ ਨਹੀਂ ਆਉਣਾ ਸੂਟ ਦੇ ਉੱਤੇ, ਠੀਕ ਹੈ। ਬਹੁਤ ਹੀ ਫਾਈਨ ਪਿਓਰ Pashmina, ਠੀਕ ਹੈ। ਲਓ, ਬਹੁਤ ਸੋਹਣਾ ਇਹਦਾ Print ਹੈ ਤੇ ਆ ਲਓ ਜੀ, Print ਦੇਖੋ, ਸ਼ਾਲ ਦਾ Print ਦੇਖੋ, ਮੂੰਹੋਂ ਬੋਲਦਾ ਸੂਟ। ਸਿਰਫ ਛੱਤੀ ਨੱਬੇ ਚ ਤੁਹਾਡੇ ਘਰ ਤੱਕ ਆਉਣੇ। ਨੈਕਸਟ ਇਹ ਆ ਗਿਆ। ਜਦੋਂ ਪਸੰਦ ਆ ਜੇ ਨਾਲ ਦੀ ਨਾਲ ਹੀ ਫਾਈਨਲ ਮੈਸੇਜ ਪਾਉਣਾ ਹੈ ਵੀ ਜੇ ਹੈਗਾ ਤਾਂ ਇਹ ਮੇਰਾ ਹੈ, ਠੀਕ ਹੈ। ਇਸ ਤੋਂ ਵੱਧ ਪੁੱਛਾ ਦੱਸੀ ਦੇ ਚੱਕਰਾਂ 'ਚ ਤਾਂ ਫਿਰ ਇਹ ਨਿਕਲ ਹੀ ਜਾਂਦੇ ਨੇ। ਪਿਛਲੇ ਦਿਨਾਂ 'ਚ ਅਸੀਂ ਤੁਹਾਨੂੰ ਇੱਕ Tista ਦੀ ਵੀਡੀਓ ਦਿੱਤੀ ਸੀ, ਇੰਨਾ ਤੁਸੀਂ ਉਹਨੂੰ ਪਸੰਦ ਕੀਤਾ, ਇੰਨਾ ਪਸੰਦ ਕੀਤਾ, ਮਤਲਬ ਉਹ ਘੰਟਿਆਂ ਦੀ ਹੀ ਖਤਮ ਹੋ ਗਈ ਸੀਗੀ, ਇੰਨੀ ਪਿਆਰੀ ਚੀਜ਼ ਸੀ ਉਹ। ਤੇ ਉਵੇਂ ਹੀ ਇਹ ਸੂਟ ਨੇ, ਸਾਨੂੰ ਪਤਾ ਹੈ ਵੀ ਨਾਲ ਦੀ ਨਾਲ ਨਿਕਲਣ ਵਾਲੇ ਹੈ। ਹਲੋ ਦੇਖੋ, Print ਦੇਖੋ, ਇਹਦਾ ਕਲਰ ਦੇਖੋ, ਫਰਮ ਦਾ ਆਪਣਾ ਇੱਕ ਲੈਵਲ ਹੈ, ਇੱਕ ਨਾਂ ਹੈ। ਲਓ ਦੇਖੋ,
ਹੈਲੋ, ਹਾਂਜੀ ਭੈਣ ਜੀ, ਮੈਂ Tista ਤੋਂ ਭੇਜਦਾ। ਤੁਹਾਡੇ ਚਾਰ ਕੱਪੜੇ ਲਏ ਸੀ ਪੰਦਰਾਂ ਤਰੀਕ ਨੂੰ, ਤੇ ਦੋ ਸਟਿਚ ਹੋਣ ਤੋਂ ਰਹਿ ਗਏ, ਉਹ ਦੱਸ ਇਹਨਾਂ ਨੂੰ ਇੱਕ ਤਾਂ ਦੁਪੱਟਾ ਦਾ ਹੈਗਾ, ਉਹਦਾ ਕਰਵਾਉਣਾ, ਇੱਕ ਹੋਣੇ ਆ, ਉਹ ਦਾ ਪਤਾ ਬਣਾ ਦੇਣੀ, ਦੂਸਰਾ ਭੇਜ ਦਾਂਗੇ।
Silk ਵਰਗੀਆਂ ਚੀਜ਼ਾਂ ਨੇ। ਲਓ ਜੀ, ਆ ਲਓ, ਆਹ ਤੁਹਾਨੂੰ ਬਾਰਡਰ ਦੇ ਉੱਤੇ Print ਮਿਲੂਗਾ, ਵਿੱਚ ਤੁਹਾਨੂੰ ਬੂਟੀ ਮਿਲੂਗੀ ਤੇ ਵਿੱਚ ਸੈਲਫ Print ਵੀ ਮਿਲੂਗਾ ਸਲਵਾਰ ਨਾਲ ਦਾ। ਦੇਖੋ, ਅੰਬੀ Print ਜਾ, ਠੀਕ ਹੈ ਜੀ। ਲਓ, ਨੈਕਸਟ
ਤੇ ਉਹਨਾਂ ਦੀ Stitching ਵੀ ਉਹ Stitching ਫਿਰ ਮੈਂ ਤੁਹਾਨੂੰ ਨਾਲ ਦੱਸ ਦੂੰਗੀ।
ਇਹ ਆ ਗਿਆ ਜੀ
ਤੇ ਬਾਕੀ ਮੈਂ ਤੁਹਾਨੂੰ ਭੇਜਤੀ ਸਾਰੀ ਡਿਟੇਲ, ਸਾਰਾ ਕੁਝ ਤੁਹਾਡੇ ਰੈਡੀ ਪਏ।
ਅੱਜ ਦਾ ਛੇਵਾਂ ਨੰਬਰ।
ਆ ਲਓ, ਦੇਖੋ ਲੁੱਕ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, Print ਹੀ ਨਹੀਂ ਰਲਦੇ। ਤੇ ਆ ਲਓ, ਕਹਿਣ ਨੂੰ ਤੁਸੀਂ ਬਿਲਕੁਲ ਲਾਈਟ ਸ਼ੇਡ ਹੈ, ਬਿਲਕੁਲ ਲਾਈਟ ਸ਼ੇਡ ਹੈ ਨਾ, ਕਿਉਂਕਿ ਬਾਟਮ ਬਿਲਕੁਲ ਲਾਈਟ ਸ਼ੇਡ ਹੈ, ਬੇਸ ਕਲਰ ਵੀ ਹੈ, ਹਲਕਾ ਹਲਕਾ ਉਹਨੂੰ ਰੰਗ ਰੱਖ ਕੇ ਵਿੱਚ ਕਲਰਫੁੱਲ ਬਣਾਇਆ ਸੂਟ ਨੂੰ। ਇਹ ਤੁਹਾਨੂੰ ਮਿਲੂਗਾ ਜੀ ਇਹਦਾ ਦੁਪੱਟਾ ਸ਼ਾਲ, ਠੀਕ ਹੈ ਜੀ। ਆਹ ਦੁਪੱਟਾ ਸ਼ਾਲ ਮਿਲੂਗਾ ਤੁਹਾਨੂੰ ਨਾਲ, ਤੇ ਪ੍ਰਾਈਸ ਤਿੰਨ ਛੇ ਨੌਂ ਜ਼ੀਰੋ। Tista ਦਾ ਸਾਰਿਆਂ ਦਾ ਸੇਮ ਪ੍ਰਾਈਸ ਰਹੂਗਾ।
ਸਾਡੇ ਕੋਲ ਪੋਸਟ ਨਹੀਂ ਡਿਸਪੈਚ ਹੋਇਆ, ਮੈਂ ਤੁਹਾਨੂੰ ਨੰਬਰ ਭੇਜ।
ਨੈਕਸਟ ਆ ਗਿਆ ਜੀ ਇਹ ਵਾਲਾ, ਡਾਰਕ ਐਂਡ ਲਾਈਟ ਸਭ ਦਾ ਇਕੱਠਾ ਤੁਹਾਨੂੰ ਕੰਬੀਨੇਸ਼ਨ ਦਿਖਾ ਰਹੀ ਹਾਂ ਮੈਂ, ਮਤਲਬ ਕਾਫੀ ਵੇਟ ਤੋਂ ਬਾਅਦ ਸਾਡੇ ਕੋਲੇ ਆਉਂਦੇ ਨੇ। ਹੁਣ ਕੋਸ਼ਿਸ਼ ਕਰਾਂਗੇ ਕਿ ਜਲਦੀ ਇੱਕ ਅੱਧੀ ਵੀਡੀਓ ਤੁਹਾਨੂੰ ਹੋਰ ਦੇਈਏ। ਲਓ ਜੀ ਦੇਖੋ, ਦੇਖੋ Print, ਬਿਲਕੁਲ ਹੀ ਹਟਵੇਂ Print, ਲਾਈਟ ਜਿਹਾ ਬੇਸ ਰੱਖ ਕੇ ਤੇ ਉਹਨਾਂ ਦੇ ਉੱਤੇ ਇਹ ਕਲਰ ਦਿੱਤੇ ਨੇ ਤੁਹਾਨੂੰ। ਲਓ ਜੀ, ਆ ਗਈ ਇਹਦੀ ਬਾਟਮ, ਠੀਕ ਹੈ, ਤੇ ਇਹ ਆ ਗਿਆ ਇਹਦਾ ਸ਼ਾਲ। ਆ ਲਓ, ਆਹ ਸ਼ਾਲ ਆਊਗੀ ਇਹਦੀ, ਠੀਕ ਹੈ ਜੀ, ਛੱਤੀ ਨੱਬੇ। ਆ ਲਓ, ਲਓ ਜੀ, ਪੈਨ ਨੂੰ ਤੁਸੀਂ ਵੈਰੀ ਸਪੈਸ਼ਲ ਫੀਲ ਕਰਨ ਲਈ ਜਿਹਨਾਂ ਨੇ ਸੂਟ ਪਾਉਣੇ ਹੁੰਦੇ ਨੇ। ਆ ਲਓ, ਸਰਦਾਰੀ ਆਈਟਮਾਂ ਨੇ, ਐਲੀਟ ਕਲਾਸ। ਦੇਖੋ ਵੀ ਅਲੱਗ ਦਿਸਦਾ ਪਹਿਨਿਆ ਹੋਇਆ ਸੂਟ, ਠੀਕ ਹੈ, ਬਹੁਤ ਹੀ ਪਿਆਰਾ ਸੂਟ, ਲਾਈਟ weight, ਹਲਕਾ ਪਿਆ ਬਿਲਕੁਲ, ਤੇ ਕਲਰ ਆ ਗਿਆ ਇਹਦਾ ਡਾਰਕ ਗ੍ਰੇ, ਤੇ ਨਾਲ ਤੁਹਾਨੂੰ ਇਹਦਾ ਸ਼ਾਲ ਦਾ Print ਵੀ ਦਿਖਾ ਦਿੰਨੀ ਹਾਂ ਮੈਂ। ਆ ਲਓ, ਹਵਾ ਜਿੰਨਾ ਭਾਰ ਹੈ ਸੂਟਾਂ 'ਚ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਬਲੈਕ ਮਿਲੂਗਾ ਸੇਮ ਦਾ, ਠੀਕ ਹੈ ਜੀ, ਸੇਮ ਦਾ ਬਲੈਕ ਕਲਰ ਆ ਗਿਆ। ਲਓ ਉਠਾ ਦੇਖੋ ਸੂਟ ਦੇ, ਝੱਕਣ ਨਹੀਂ ਦਿੰਦਾ ਸੂਟ, ਇੰਨਾ ਪਿਆਰਾ ਉਠਾ ਹੈ। ਨੈਕਸਟ ਆ ਗਿਆ ਜੀ ਇਹ ਵਾਲਾ, ਓ ਮਾਈ ਗॉड, ਲਾਈਟ ਦੇ ਉੱਤੇ ਬਲੂ ਦੀ ਪ੍ਰਿੰਟਿੰਗ, ਬਹੁਤ ਹੀ ਸਰਦਾਰੀ ਲੁੱਕ। ਤੁਸੀਂ ਜਿਹੜਾ ਤੁਹਾਡਾ ਮਰਜ਼ੀ ਏਜ ਗਰੁੱਪ ਹੈ, ਈਜ਼ੀਲੀ ਤੁਸੀਂ ਇਸ ਸੂਟ ਨੂੰ ਪਹਿਨ ਸਕਦੇ ਹੋ, ਕਿਉਂਕਿ ਜਿਹੜੇ ਇਹਦੇ ਉੱਤੇ ਰੰਗ ਯੂਜ਼ ਹੋਏ ਵੀ ਨੇ ਉਹ ਪਿੰਕ ਵਗੈਰਾ ਨਹੀਂ ਹੈਗੇ, ਤਾਂ ਕੋਈ ਵੀ ਏਜ ਗਰੁੱਪ ਇਹ ਵੇਅਰ ਕਰ ਸਕਦਾ। ਇਹਦੇ 'ਚ ਨਾਲ ਅੰਬੀ Print ਦਾ Print ਹੈ ਜਿਹੜਾ ਇਹਦੇ 'ਚ ਬੇਸ 'ਚ ਵੀ ਦਿਖੂਗਾ ਤੁਹਾਨੂੰ, ਤੇ ਨਾਲ ਇਹਦਾ ਇਹ ਵਾਲਾ ਮਿਲੂਗਾ ਤੁਹਾਨੂੰ ਸ਼ਾਲ। ਆ ਲਓ, ਆਹ ਦੇਖੋ Print ਦੇਖੋ, ਇਹ ਕਾਰਨਰ ਬਣਿਆ ਹੋਇਆ, ਵਿੱਚ ਬੂਟੀਆਂ ਤੇ ਫਿਰ ਕਾਰਨਰ। ਇਹਨਾਂ ਨੂੰ ਲੇਸ ਲੂਸ ਕੁਛ ਨਹੀਂ ਲੱਗਿਆ ਹੋਇਆ, ਮਤਲਬ ਕੋਈ ਪੀਕੋ ਨਹੀਂ ਹੋਈ, ਉਹ ਤੁਸੀਂ ਆਪ ਕਰਾਉਣਾ। ਨੈਕਸਟ ਆ ਗਿਆ ਜੀ ਇਹਦੇ ਚ ਸੇਮ ਦੇ ਵਿੱਚ ਇਹ ਕਲਰ ਮੈਰੂਨ ਦੇ ਨਾਲ ਆ ਗਿਆ ਸੇਮ ਦਾ, ਇਹਦਾ ਬੇਸ Print ਸਲਵਾਰ ਦੇ ਉੱਤੇ ਇਹ ਵਾਲਾ ਹੋਊਗਾ।
ਲਓ ਜੀ, ਕਰੋ ਨੋਟ। ਠੀਕ ਹੈ, ਬਹੁਤ ਸੋਹਣਾ ਲੱਗ ਰਿਹਾ, ਹਲਕੇ ਰੰਗ ਦੇ ਉੱਤੇ ਮੈਰੂਨ ਕਲਰ ਦਾ ਯੂਜ਼ ਹੋਇਆ ਪਿਆ। ਤੇ ਨਾਲ ਤੁਹਾਨੂੰ ਇਹਦਾ ਦੁਪੱਟਾ ਵੀ ਦਿਖਾ ਦਿੰਨੀ ਆ ਮੈਂ ਖੋਲ ਕੇ। ਆਹ ਲਓ, ਇਹਦੇ ਫੋਰ ਸਾਈਡ ਬਾਰਡਰ ਹੋਊਗਾ ਸਾਰੇ ਪਾਸੇ ਸ਼ਾਲ ਦੇ। ਆਹ ਠੀਕ ਹੈ, ਜਸਟ ਪਿਕ ਨੇ, ਸੋਚਣ ਦਾ ਕੋਈ ਪੁਆਇੰਟ ਹੀ ਨਹੀਂਗਾ। ਜੇ ਤੁਸੀਂ ਇੰਨੇ ਪੈਸੇ ਲਾਉਣੇ ਹੈ ਤੇ ਆਰਾਮ ਨਾਲ ਤੁਸੀਂ ਪਿਕ ਕਰ ਸਕਦੇ ਹੋ ਸਰਦਾਰੀ ਚੀਜ਼ਾਂ। ਕੁੜਮਾਚਾਰੀ ਲੈਵਲ ਤੋਂ ਵੀ ਉੱਤੇ ਲੈਵਲ ਹੈ ਇਹਦਾ। ਲਓ ਜੀ, ਦੇਖੋ, ਇੱਕ ਤੋਂ ਇੱਕ ਖੂਬਸੂਰਤ ਆਈਟਮ, ਕਲਰ Print ਹੀ ਬਹੁਤ ਪਿਆਰੇ ਨੇ ਇਹਨਾਂ ਦੇ ਤਾਂ। ਆ ਲਓ, ਆਹ ਤੁਹਾਨੂੰ ਸ਼ਾਲ ਮਿਲੂਗਾ ਇਹਦਾ। ਠੀਕ ਹੈ ਜੀ। ਨੈਕਸਟ ਇਹ ਆ ਗਿਆ ਜੀ ਗ੍ਰੇ। ਠੀਕ ਹੈ, ਡਾਰਕ ਗ੍ਰੇ ਹੁੰਦਾ ਜਿਹੜਾ, ਤੇ ਇਹਦੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਵੱਡੀ ਅੰਬੀ ਦਾ ਅਨੀਅਨ ਪਿੰਕ Print. ਠੀਕ ਹੈ, ਪੂਰਾ ਐਨ ਲਸ਼ ਲਸ਼ ਕਰਦਾ ਸੂਟ, ਫਲੋਈ ਫਲੋਈ ਫੈਬਰਿਕ ਹੈ, ਬਹੁਤ ਸੋਹਣੀ ਫਿਟਿੰਗ ਆਊਗੀ ਇਹਦੀ। ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਦੁਪੱਟਾ। ਲਓ ਜੀ, ਹਾਂ ਲਓ, ਇਹ ਤੁਹਾਨੂੰ ਦੁਪੱਟਾ Print ਮਿਲ ਰਿਹਾ ਨਾਲ, ਦੁਪੱਟਾ ਸ਼ਾਲ, ਸੌਰੀ ਦੁਪੱਟਾ ਕਹੀ ਨਹੀਂ, ਸ਼ਾਲ ਹੈ ਨਾਲ ਬਿਲਕੁਲ, ਪਰ ਹੈ ਹੀ ਦੁਪੱਟੇ ਵਰਗੀ ਫੀਲ, ਬਹੁਤ ਫਾਈਨ। ਇਹ ਆ ਗਿਆ ਇਹਦਾ ਬਾਟਮ। ਅਗਲਾ ਆ ਗਿਆ ਇਹ ਵਾਲਾ ਬੇਸ ਕਲਰ ਬਹੁਤ ਲਾਈਟ ਰੱਖ ਕੇ ਉਹਦੇ ਉੱਤੇ ਯੈਲੋ ਮਸਟਰਡ ਦਾ Print ਦਿੱਤਾ ਹੈ, ਵੱਡੀ ਅੰਬੀ। ਹੁਣੇ ਜਿਹੜਾ ਦਿਖਾਇਆ ਸੀ ਤੁਹਾਨੂੰ ਉਹੀ ਵਾਲਾ। ਲਓ ਦੇਖੋ, ਚੀਜ਼ਾਂ ਹੀ ਏ ਕਲਾਸ ਨੇ ਸਾਰੀਆਂ, ਸੋਚਣ ਦਾ ਤਾਂ ਪੁਆਇੰਟ ਹੈ ਹੀ ਨਹੀਂ ਕੋਈ ਇੱਥੋਂ। ਨੈਕਸਟ ਲਓ ਜੀ, ਇਹ ਆ ਗਿਆ, ਇਹ ਆ ਗਿਆ ਇਹਦਾ Print. ਲਓ ਜੀ, ਇਹ ਆ ਗਿਆ ਇਹਦਾ ਸ਼ਾਲ। ਠੀਕ ਹੈ ਜੀ। ਨੈਕਸਟ ਇਹ ਆ ਗਿਆ, ਇਹ ਵਾਲਾ Print ਆਪਾਂ ਤੁਹਾਨੂੰ ਪਹਿਲਾਂ ਜਿਹੜੇ ਦਿੱਤੇ ਸੀਗੇ Tista ਦੇ, ਉਹਦੇ ਵਿੱਚ ਵੀ ਆਇਆ ਸੀਗਾ, ਤੇ ਇਹਦੀ ਡਿਮਾਂਡ ਹਜੇ ਤੱਕ ਆਈ ਜਾਂਦੀ ਹੈ ਸਾਡੇ ਕੋਲ।
ਆਹ ਲਓ, ਆਹ Print ਆਊਗਾ ਇਹਦਾ, ਬਹੁਤ ਸੋਹਣਾ ਬੋਲਡ ਬੋਲਡ ਜਿਹਾ Print. ਬਲੈਕ ਨੂੰ ਬ੍ਰੇਕ ਦਿੱਤੀ ਹੈ ਗਾਜਰੀ ਅਨੀਅਨ ਨੇ, ਤੇ ਨਾਲ ਤੁਹਾਨੂੰ ਇਹ ਮਿਲੂਗੀ ਸ਼ਾਲ।
ਹੈਲੋ।
ਲਓ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਆਹ ਲਓ ਜੀ, ਲੁੱਕ ਦੇਖੋ, ਬਹੁਤ ਹੀ ਪਿਆਰੀਆਂ ਚੀਜ਼ਾਂ ਨੇ, ਬਹੁਤ ਹੀ ਖੂਬਸੂਰਤ।
ਹਾਂਜੀ।
ਆਹ ਲਓ, ਠੀਕ ਹੈ।
ਮੀਡੀਅਮ ਚੱਕ ਰਿਹਾ ਵੀ ਆਪਣੀ ਵੀਡੀਓ ਬਣਦੀ ਪਈ ਆਰਡਰ ਕਰਕੇ ਹਾਂਜੀ।
ਨੈਕਸਟ is this one, ਇਹ ਮਿਲੂਗਾ ਤੁਹਾਨੂੰ ਸਕਾਈ ਬਲੂ,
ਹਾਂਜੀ। ਕੱਲ੍ਹ ਕੋਈ ਸਾਡੇ ਉਹ ਇਸ਼ੂ ਸੀਗਾ, ਉਹਦੇ ਕਰਕੇ ਵਾਪਸ ਆ ਰਹੇ ਸੀ।
ਠੀਕ ਹੈ। ਆ ਲਓ,
ਮੈਂ ਤੁਹਾਨੂੰ ਦੂਜਾ ਸਕੈਨਰ ਭੇਜ ਦਿੰਦੀ ਹਾਂ, ਕਰ ਦਿਓ।
ਆ ਲਓ, ਨੈਕਸਟ
ਹਾਂ, ਕੋਈ ਸਾਡੇ ਇਸ਼ੂ ਹੋ ਰਿਹਾ ਸੀ। ਓਕੇ।
ਆ ਲਓ, ਇਹ ਆ ਗਿਆ ਬਾਟਮ,
ਕੋਈ ਗੱਲ ਨਹੀਂ, ਲੈ ਕੇ ਆਈ ਤੇ ਕਰ ਦਿਓ।
ਠੀਕ ਹੈ ਜੀ। ਤੇ ਇਹ ਆ ਗਿਆ ਤੁਹਾਡਾ ਸ਼ਰਟ ਪੀਸ।
ਓਕੇ।
ਬਹੁਤ ਸੋਹਣੇ ਸੋਹਣੇ Print ਨੇ, ਦੇਖੋ ਘੁਲਵੇਂ ਘੁਲਵੇਂ ਜਿਹੇ Print, ਤੇ ਐ ਵੀ ਨਹੀਂ ਹੈਗਾ ਕਿ ਡੱਲ ਜਿਹਾ ਲੱਗੇ, ਨਾਲੇ ਲਾਈਟ ਕਲਰ ਹੈ ਫਿਰ ਵੀ ਡੱਲ ਨਹੀਂ ਲੱਗ ਰਿਹਾ ਕਿਉਂਕਿ Print ਨੇ ਉਹਨੂੰ ਹਾਈਲਾਈਟ ਕੀਤਾ ਥੋੜਾ ਜਿਹਾ।
ਕੋਈ ਗੱਲ ਨਹੀਂ। ਹਾਂ, ਫਿਰ ਉਹ ਸਕੈਨਰ ਕੋਈ ਸਾਡੇ ਇਸ਼ੂ ਹੋ ਰਿਹਾ ਸੀਗਾ, ਉਹ ਵਾਪਸ ਜਾ ਰਹੇ ਸੀਗੇ।
ਬਹੁਤ ਸੋਹਣਾ ਲੱਗ ਰਿਹਾ ਸੂਟ। ਆਹ ਆ ਗਿਆ ਤੁਹਾਡਾ ਸ਼ਾਲ।
ਹਾਂਜੀ ਹਾਂਜੀ।
ਸਰਦਾਰੀ ਚੀਜ਼ਾਂ ਛੱਤੀ ਨੱਬੇ ਚ।
ਹਾਂਜੀ ਹਾਂਜੀ। ਓਕੇ ਜੀ, ਸਤਿ ਸ਼੍ਰੀ ਅਕਾਲ।
ਨੈਕਸਟ ਸੇਮ ਦਾ ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਗਾਜਰੀ ਜੀ ਟੋਨ ਦੇ ਉੱਤੇ ਹੈ, ਠੀਕ ਹੈ, ਸਿਆਣਿਆਂ ਵਾਲਾ ਲਾਈਟ ਜਿਹਾ, ਠੀਕ ਹੈ, ਪੀਚੀ ਜਿਹਾ। ਆ ਗਿਆ ਅਗਲਾ ਬਲੈਕ, ਇਹ ਆ ਗਈ ਬਾਟਮ, ਇਹ ਆ ਗਿਆ ਤੁਹਾਡਾ ਸ਼ਰਟ ਪੀਸ। ਬਹੁਤ ਹੀ ਪਿਆਰਾ ਲੱਗਣ ਵਾਲਾ ਹੈ, ਬਿਊਟੀਫੁਲ, ਜਸਟ ਪਿਕ। ਦੇਖੋ ਆਪਣੇ ਆਪ 'ਚ ਬਿਨਾਂ ਕਿਸੇ ਵਰਕ ਤੋਂ, ਬਿਨਾਂ ਕਿਸੇ ਕੰਮ ਤੋਂ ਕੰਪਲੀਟ ਸੂਟ ਹੈ, ਵੈਲ ਡਿਫਾਈਨਡ, ਪਰਸਨੈਲਿਟੀ ਨਿਖਾਰ ਕੇ ਰੱਖ ਦਿੰਦੇ ਇਹੋ ਜਿਹੇ ਸੂਟ। ਹਾਂ ਲਓ ਦੇਖੋ, ਬਹੁਤ ਹੀ ਪਿਆਰਾ। ਨੈਕਸਟ ਇਹਦੇ ਵਿੱਚ ਤੁਹਾਨੂੰ ਇੱਕ ਕਲਰ ਇਹ ਮਿਲੂਗਾ, ਜਿਹੜਾ ਹੁਣੇ ਤੁਹਾਨੂੰ ਬਲੈਕ ਦਿਖਾਇਆ, ਉਹਦੇ ਵਿੱਚ ਇੱਕ ਰਾਣੀ ਮੈਰੂਨ ਜਿਹਾ ਕਲਰ ਹੈ, ਠੀਕ ਹੈ ਜੀ, ਸੇਮ ਦਾ। ਨੈਕਸਟ ਇਹ ਆ ਗਿਆ ਬਲੂ, ਤੇ ਇਹਦਾ Print ਬਹੁਤ ਹੀ ਖੂਬਸੂਰਤ। ਆ ਲਓ ਦੇਖੋ Print ਬਹੁਤ ਸੋਹਣਾ, ਵੱਡੀਆਂ ਵੱਡੀਆਂ ਅੰਬੀਆਂ ਜੀਆਂ ਜੋੜ ਜੋੜ ਕੇ ਬਣੀਆਂ ਹੋਈਆਂ। ਲਓ ਜੀ, ਬਹੁਤ ਖੂਬਸੂਰਤ, ਠੀਕ ਹੈ। Print ਹੀ ਮਤਲਬ ਆਪਣੇ ਆਪ 'ਚ ਅਨੋਖੇ ਅਨੋਖੇ ਨੇ, ਬੜੇ ਸੋਹਣੇ ਸੋਹਣੇ Print ਹੀ ਡਿਫਾਈਨ ਕਰ ਰਿਹਾ ਕਿ ਸੂਟ ਅੱਛੀ ਫਰਮ ਦਾ ਬਣਿਆ ਹੋਇਆ ਹੈ। ਆ ਲਓ ਜੀ, ਸ਼ਾਲ ਵੀ ਦਿਖਾਉਣੀ ਤੁਹਾਨੂੰ।
ਹੈਲੋ।
ਆ ਲਓ,
ਹੈਲੋ।
ਆਹ ਤੁਹਾਨੂੰ ਮਿਲੂ ਇਹਦਾ ਸ਼ਾਲ। ਇਸ ਤਰੀਕੇ ਨਾਲ ਸ਼ਾਲ Print ਕੀਤੇ ਹੋਏ ਹੈ ਕਿ ਇਹ ਨਾ ਹੋਵੇ ਕਿ ਸੂਟ ਸਨੱਬ ਹੋ ਜਾਵੇ। ਬਹੁਤ ਹੀ ਪਿਆਰਾ ਨੇਵੀ ਬਲੂ ਸੂਟ, ਛੱਤੀ ਨੱਬੇ। ਨੈਕਸਟ ਆ ਗਿਆ ਬਲੈਕ, ਸੇਮ ਦਾ।
ਪੂਰਾ ਡਾਰਕ, ਤੇਈ ਨੰਬਰ ਸੂਟ ਅੱਜ ਦੀ ਵੀਡੀਓ ਦਾ ਇਹ, ਤੇ ਇਹਨੂੰ ਮਸਟਰਡ ਨਾਲ ਟੋਨ ਅਪ ਕੀਤਾ ਹੈ। ਬਹੁਤ ਪਿਆਰਾ ਲੱਗ ਰਿਹਾ ਸੂਟ, ਠੀਕ ਹੈ।
ਹੈਲੋ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਹਲੋ, ਕਲਰ ਚੇਂਜ ਤਾਂ ਨਹੀਂ ਹੋ ਰਹੇ? ਜਿੱਥੇ ਕਿਤੇ ਕੈਮਰੇ 'ਚ ਚੇਂਜ ਆਵੇ ਮੈਨੂੰ ਦੱਸ ਦੀ, ਠੀਕ ਹੈ। ਨੈਕਸਟ
ਚਾਰ ਤੇ ਸੱਤ, ਕੋਈ ਨਾ, ਦੋਨੋਂ ਮਿਲ ਜਾਣਗੇ ਜੀ, ਹੈਗੇ ਆ ਸਟਾਕ। ਚਾਰ ਤੇ ਸੱਤ ਕਰ ਦਿੰਦੇ।
ਹਲੋ ਜੀ, ਇਹ ਆ ਗਿਆ।
ਓਕੇ।
ਬਹੁਤ ਸੋਹਣੀ Print ਤੇ ਸੂਟ ਦਿਖਾਉਣ ਲੱਗੀ ਤੁਹਾਨੂੰ, ਲਾਈਟ ਸ਼ੇਡ। ਲਓ ਜੀ, Print ਨੋਟ ਕਰੋ।
ਕੋਈ ਗੱਲ ਨਹੀਂ, ਹੈਗੇ, ਮੈਂ ਕਰ ਦਿੰਦੀ।
ਪਿੰਕ ਪੁੰਕ ਜਿਹੀ ਨੂੰ ਛੱਡ ਕੇ ਬਲੂ ਤੇ ਦਾਖੀ ਜਿਹਾ ਕਲਰ ਯੂਜ਼ ਕਰਕੇ ਪ੍ਰਿੰਟਿੰਗ ਕੀਤੀ ਹੈ। ਬਹੁਤ ਹੀ ਹਾਈ ਲੈਵਲ ਲੁੱਕ ਹੈ ਸੂਟ ਦੀ, ਠੀਕ ਹੈ। ਆ ਲਓ, ਆ ਆ ਗਿਆ ਇਹਦਾ ਬਾਟਮ ਤੇ ਸ਼ਾਲ ਤੁਹਾਨੂੰ ਦਿਖਾਉਣੀ ਹੈ। ਆ ਇਹਦਾ ਸ਼ਾਲ ਹੋਊਗਾ, ਠੀਕ ਹੈ ਜੀ। ਆ ਲੁੱਕ ਹੈ, ਬਹੁਤ ਪਿਆਰੀਆਂ ਚੀਜ਼ਾਂ ਨੇ। ਨੈਕਸਟ ਆ ਲਓ, ਅਗਲਾ ਆ ਗਿਆ ਇਹ ਵਾਲਾ, ਪੱਚੀ ਨੰਬਰ ਸੂਟ ਆ ਗਿਆ ਅੱਜ ਦਾ। ਇਹ ਆ ਗਿਆ ਇਹਦਾ ਸ਼ਰਟ, ਸੇਮ ਦਾ ਹੀ ਹੈ, ਬਸ ਰੰਗ ਨੋਟ ਕਰ ਲਓ। ਛੱਬੀ ਨੰਬਰ, ਫਿਰ ਤੋਂ ਬਲੈਕ, ਠੀਕ ਹੈ। ਲਓ ਜੀ, ਆ ਲਓ, ਓ ਮਾਈ ਗॉड, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ, ਸ਼ਬਦ ਹੀ ਖਤਮ ਹੋ ਗਏ ਇਹਦੇ ਲਈ ਤਾਂ। ਬਿਊਟੀਫੁਲ, ਜਸਟ ਬਿਊਟੀਫੁਲ। ਇੱਕ ਕਲਰ ਡੋਮੀਨੇਟ ਕਰ ਰਿਹਾ ਵਿੱਚ ਪੂਰੇ Print ਦੇ ਵਿੱਚ, ਇੱਕ ਫੁੱਲ। ਲਓ ਜੀ, ਉਵੇਂ Print ਤੁਹਾਨੂੰ ਸ਼ਾਲ 'ਚ ਮਿਲ ਰਿਹਾ, ਖਿੜਵਾ ਖਿੜਵਾ। ਨੈਕਸਟ ਆ ਗਿਆ ਜੀ ਇਹ ਵਾਲਾ, ਸੇਮ ਦਾ ਹੀ ਲਾਈਟ ਸ਼ੇਡ, ਉਹ ਬਲੈਕ ਸੀ, ਇਹ ਬਿਲਕੁਲ ਹੀ ਉਹਦਾ ਕੰਟਰਾਸਟ। ਲਓ ਜੀ, ਇਹਦੇ ਤੇ ਜ਼ਿਆਦਾ ਫੋਕਸ ਕਰੇ ਤਾਂ ਕਲਰ ਨਾ ਚੇਂਜ ਹੋ ਜੇ, ਦੇਖ ਲਈ ਥੋੜਾ ਕਲਰ ਨਹੀਂ ਚੇਂਜ ਚੇਂਜ ਹੋਣਾ ਚਾਹੀਦਾ, ਕਿਉਂਕਿ ਇਹਨਾਂ ਫੋਕਸ ਵਾਲਾ ਕੁਛ ਹੈ ਨਹੀਂ ਇਹਦੇ 'ਚ। ਲਓ ਜੀ, ਲਾਈਟ ਗਈ ਹੋਈ ਹੈ, ਡੇ ਲਾਈਟ ਦੇ ਵਿੱਚ ਹੀ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਹੇ ਹਾਂ। ਪੀਚ ਕਲਰ ਯੂਜ਼ ਹੋਇਆ ਹੋਇਆ ਹੈ ਨਾਲ, ਪੀਚੀ ਪਿੰਕ ਜਿਹਾ, ਤੇ ਸੇਮ ਹੀ ਉਹ ਜਿਹੜਾ ਹੁਣ ਤੁਹਾਨੂੰ ਦਿਖਾਇਆ ਉਹਦੇ ਨਾਲ ਦਾ, ਬਲੈਕ ਨਾਲ ਦਾ, ਠੀਕ ਹੈ। ਸੇਮ ਕਲਰ ਦਾ, ਸੇਮ Print ਦਾ ਸ਼ਾਲ ਹੋਊਗਾ। ਅਗਲਾ ਆ ਗਿਆ ਇਹ ਵਾਲਾ, ਮੈਰੂਨਿਸ਼ ਜਿਹਾ ਕਲਰ ਹੈ, ਠੀਕ ਹੈ ਜੀ। ਤੇ ਇਹਦਾ Print ਦੇਖੋ, ਜੇ ਤੁਸੀਂ ਡਾਰਕ ਸ਼ੇਡ ਛੱਡਿਆ ਹੋਇਆ ਤਾਂ ਹੁਣ ਤੁਸੀਂ ਆਰਾਮ ਨਾਲ ਇਹਨੂੰ ਪਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸ਼ਰਟ ਤੁਹਾਨੂੰ ਜਿਹੜੀ ਹੈ ਉਹ ਜ਼ਿਆਦਾ ਡਾਰਕ ਨਹੀਂ ਲੱਗੂਗੀ, ਕਿਉਂਕਿ ਇੱਕ ਤਾਂ ਜਿਹੜੇ ਇਹਦੇ ਫਲਾਰ ਸਾਈਜ਼ ਆ ਉਹ ਛੋਟਾ ਹੈ, ਇੱਕ ਵਿੱਚ ਦੂਸਰਾ ਕਲਰ ਜ਼ਿਆਦਾ ਯੂਜ਼ ਹੋਇਆ ਹੋਇਆ ਹੈ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਇਹਦਾ ਸ਼ਾਲ ਵੀ ਦਿਖਾ ਦਿਆਂ।
ਲਓ ਜੀ, ਦੇਖੋ, ਬਹੁਤ ਸੋਹਣੀਆਂ ਚੀਜ਼ਾਂ ਨੇ, ਬਿਊਟੀਫੁਲ। ਜੇ ਕੋਈ ਬਚਿਆ ਤਾਂ ਅਸੀਂ ਵੀ ਜ਼ਰੂਰ ਪਹਿਨਾਂਗੇ, ਸਾਡੇ ਲਈ ਜੇ ਬਚਿਆ ਤਾਂ। ਲਓ ਜੀ, ਅਗਲਾ ਦੇਖੋ। ਓ ਮਾਈ ਗॉड, ਨਾ ਤਾਂ ਇਹ ਫਿਰੋਜ਼ੀ ਹੈ, ਬਸ ਕਲਰ ਸਹੀ ਆ ਗਿਆ, ਸਹੀ ਆ ਗਿਆ ਹੈ ਫਿਰੋਜ਼ੀ ਫੈਮਿਲੀ ਜੀ, ਬਟ ਥੋੜਾ ਜਿਹਾ ਡਿਫਰੈਂਟ ਹੈ ਫਿਰੋਜ਼ੀ ਤੋਂ।
ਹਾਂਜੀ।
ਲਓ ਜੀ, ਦੇਖੋ, ਲੁੱਕ ਬਹੁਤ ਸੋਹਣੀ ਸੂਟ ਦੀ। ਨੈਕਸਟ ਆ ਗਿਆ ਜੀ ਇਹ ਵਾਲਾ ਇੱਕ ਹੋਰ ਬਿਊਟੀਫੁਲ ਸੂਟ। ਜਿੰਨਾ ਸੋਹਣਾ ਫੈਬਰਿਕ ਹੈ ਨਾ, ਉਨੇ ਹੀ ਸੋਹਣੇ ਇਹਦੇ ਪ੍ਰਿੰਟਸ ਨੇ। ਲਓ, ਇਹ ਆ ਗਿਆ ਬਾਟਮ, ਪਿਓਰ Pashmina ਬਿਲਕੁਲ। ਲਓ ਜੀ, ਇਹ ਦੇਖੋ ਤੁਸੀਂ Print ਕਰੋ ਨੋਟ, ਠੀਕ ਹੈ। ਇੰਗਲਿਸ਼ ਜਿਹਾ ਕਲਰ ਹੈ ਤੇ ਉਹਦੇ ਉੱਤੇ navy blue and sky blue the print. ਤੇ ਸਹੀ ਨਹੀਂ ਆਇਆ?
ਸਹੀ ਨਹੀਂ ਆ ਰਿਹਾ।
ਫਿਰ ਪਿੱਛੇ ਫੋਕਸ ਕਰ, ਪਿੱਛੇ ਕਰ, ਫਿਰ ਆਊਗਾ। ਪਿੱਛੇ ਨੂੰ ਕਰਕੇ ਆ ਜਾਊਗਾ, ਦੂਰੋਂ ਦੂਰੋਂ ਕਰ, ਫਿਰ ਆਊਗਾ। ਆ ਰਿਹਾ? ਹਾਂ, ਤੂੰ ਬਾਹਲਾ ਫੋਕਸ ਕਰ ਰਹੀ ਹੈ ਨਾ, ਮੈਂ ਤਾਂ ਹੀ ਕਿਹਾ ਸੀ ਵੀ ਕਲਰ ਨਾ ਚੇਂਜ ਹੋਈ ਜਾਂਦੇ ਹੋਣ, ਕਿਉਂਕਿ ਇਹ 'ਚ ਬਹੁਤ ਜ਼ਿਆਦਾ ਫੋਕਸ ਕਰਨ ਵਾਲਾ ਕੁਛ ਹੈ ਨਹੀਂਗਾ। ਲਓ ਜੀ, ਦੇਖੋ ਸ਼ਾਲ ਦਾ Print ਹੀ ਦੇਖੋ। ਓ ਮਾਈ ਗॉड, ਬਹੁਤ ਹੀ ਪਿਆਰਾ, ਬਹੁਤ ਹੀ ਖੂਬਸੂਰਤ ਚੀਜ਼ ਹੈ। ਲਓ ਜੀ, ਅਗਲਾ ਸੇਮ ਦਾ। ਜੇ ਤੁਹਾਨੂੰ ਐਂ ਲੱਗਦਾ ਕਿ ਮੈਨੂੰ ਹੋਰ ਜ਼ਿਆਦਾ ਲਾਈਟ ਚਾਹੀਦਾ ਤੇ ਚੱਕੋ ਫਿਰ ਇੱਕ ਹੋਰ ਲਾਈਟ। ਇਹ ਥੋੜਾ ਜਿਹਾ ਘੁੱਗੀ ਰੰਗਾ ਟਾਈਪ ਜਿਹਾ ਰੰਗ ਹੈ ਤੇ ਪ੍ਰਿੰਟਿੰਗ ਕਲਰ ਉਹੀ ਹੈ ਜਿਹੜਾ ਉਹਦੇ 'ਚ ਦਿਖਾਇਆ ਤੁਹਾਨੂੰ ਮੈਂ, navy blue and sky blue the print. ਬਹੁਤ ਸੋਹਣਾ ਲੱਗ ਰਿਹਾ ਸੂਟ, ਬਹੁਤ ਹੀ ਪਿਆਰਾ। ਤੇ ਇਹ ਇਹਦਾ ਸ਼ਾਲ ਆ ਗਿਆ, ਠੀਕ ਹੈ ਜੀ। ਛੱਤੀ ਨੱਬੇ 'ਚ ਤੁਹਾਡੇ ਘਰ ਤੱਕ ਆਉਣਾ ਹੈ। ਅਗਲਾ ਲਓ ਜੀ, ਇਹ ਆ ਗਿਆ ਬਾਟਮ ਤੇ ਇਹ ਆ ਗਿਆ ਤੁਹਾਡਾ ਸ਼ਰਟ Print. ਲਓ, ਬਹੁਤ ਸੋਹਣੀ ਆਈਟਮ ਹੈ। ਗੋਲਡਨ ਗੋਲਡਨ ਜੇ ਬੇਸ ਜ਼ਿਆਦਾ ਹੈ, ਕਿਉਂਕਿ ਤੁਹਾਨੂੰ ਵੀ ਪਤਾ ਹੈ ਵੱਡੀਆਂ ਫਰਮਾਂ ਨਾ ਜ਼ਿਆਦਾ ਡਾਰਕ ਸ਼ੇਡ ਬਹੁਤ ਘੱਟ ਬਣਾਉਂਦੀਆਂ ਨੇ। ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਮੈਕਸਿਮਮ ਡਾਰਕ ਸ਼ੇਡ ਮਿਲ ਜਾਣ, ਉਹ ਵੀ ਅਸੀਂ ਲਈਏ। ਆ ਲਓ ਜੀ, ਆ ਲਓ, ਇਹ ਆਊਗਾ ਜੀ ਤੁਹਾਡਾ ਸ਼ਾਲ Print, ਠੀਕ ਹੈ। ਇਹ ਤਾਂ ਸ਼ਾਲ ਹੀ ਇੰਨੇ ਦਾ ਹੈ, ਇੰਨਾ ਸੋਹਣਾ। ਜਦ ਤੁਹਾਡੇ ਕੋਲੇ ਪਹੁੰਚੂਗਾ ਸੂਟ, ਫਿਰ ਤੁਹਾਨੂੰ ਪਤਾ ਲੱਗੂ ਵੀ ਹਾਂ, ਵਾਕਈ ਚੀਜ਼ ਹੈ ਇੱਕ। ਆ ਲਓ, ਆਮ ਮਿਲਣ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ ਇਹਨਾਂ ਦੀਆਂ ਵੀ ਜਿੱਥੋਂ ਮਰਜ਼ੀ ਲੈ ਲਓ, ਐ ਨਹੀਂ ਮਿਲਦੀਆਂ। ਬਹੁਤ ਸੋਹਣੀਆਂ ਚੀਜ਼ਾਂ ਨੇ। ਆ ਲਓ, ਅਗਲਾ ਕਲਰ ਉਹਦੇ ਨਾਲੋਂ, ਉਹਦੇ 'ਚ ਸੀਗਾ ਮਸਟਰਡ ਤੇ ਇਹਦੇ 'ਚ ਹੈਗਾ ਆਹ ਮੈਰੂਨਿਸ਼ ਜਿਹਾ ਕਲਰ ਯੂਜ਼ ਹੋਇਆ ਹੋਇਆ ਵਿੱਚ। ਆ ਲਓ, ਆਹ ਤੁਹਾਨੂੰ ਸ਼ਾਲ ਮਿਲੂਗਾ, ਠੀਕ ਹੈ ਜੀ। ਪ੍ਰਾਈਸ ਰਹੂਗਾ ਇਹਨਾਂ ਦਾ ਸਾਰਿਆਂ ਦਾ ਛੱਤੀ ਨੱਬੇ।
ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ Ramtex ਦਾ Pashmina. ਹੁਣ ਤੁਹਾਨੂੰ ਦਿਖਾਉਂਦੇ ਹਾਂ Ramtex ਦਾ ਕਸ਼ਮੀਰੀ Pashmina.
ਤਰਨਵੀਰ ਸਿੰਘ ਦੇ ਨਾਂ ਤੇ ਹੈ ਨਾ।
ਠੀਕ ਹੈ ਜੀ, ਇੱਕ ਕਸ਼ਮੀਰੀ Pashmina Ramtex ਦਾ, ਤੇ ਇਹਦਾ ਤੁਹਾਨੂੰ ਆਲ ਓਵਰ ਸੂਟ ਮਿਲੂਗਾ, ਵਿਦਆਊਟ ਲਾਈਨਿੰਗ ਬਣੂਗਾ, ਲੋਈ ਕੋਈ ਨਹੀਂ, ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਕਿਸੇ ਕਿਸਮ ਦੀ।
ਕਿੰਨੇ ਕਿੰਨੇ ਰੇਟ ਵਾਲੇ
ਠੀਕ ਹੈ, Print ਬਹੁਤ ਜ਼ਿਆਦਾ ਸੋਹਣਾ ਇਹਦਾ, ਲਓ ਆਲ ਓਵਰ ਦੇ ਵਿੱਚ, ਤੇ ਪ੍ਰਾਈਸ ਮਿਲੂਗਾ ਤੁਹਾਨੂੰ ਇਹਦਾ ਬਾਰਾਂ ਸੌ ਨੱਬੇ ਰੁਪਏ।
ਬਾਰਾਂ ਸੌ ਨੱਬੇ ਵਾਲੇ?
ਠੀਕ ਹੈ ਜੀ, ਤੇ ਸ਼ਿਪਿੰਗ ਐਕਸਟਰਾ ਲੱਗੂਗੀ। ਠੀਕ ਹੈ ਜੀ, ਲਓ ਅਗਲਾ ਕਲਰ ਤੁਹਾਨੂੰ ਇਹਦੇ 'ਚ ਇਹ ਦਵਾਂਗੇ। ਆ ਲਓ,
ਨੈਂਬਰ ਵਾਲਾ ਸੀਗਾ ਮੈਨੂੰ ਲੱਗਦਾ।
ਇਹ ਆ ਗਿਆ ਜੀ ਤੁਹਾਡਾ ਮੂੰਗੀਆ ਜਿਹਾ ਕਲਰ ਆ ਗਿਆ। ਠੀਕ ਹੈ, ਉਹਦੇ ਉੱਤੇ ਵੀ ਬਹੁਤ ਪਿਆਰਾ ਉਠਾ ਆ ਰਿਹਾ, ਕੋਈ ਲਾਈਨਿੰਗ ਨਹੀਂ, ਕੁਛ ਨਹੀਂ ਕਰਨਾ ਤੁਸੀਂ, ਐਂ ਸੂਟ ਸਮਾਉਣਾ ਤੇ ਪਾਉਣਾ ਬਾਰਾਂ ਨੱਬੇ ਚ। ਠੀਕ ਹੈ ਜੀ, ਨੈਕਸਟ ਆ ਗਿਆ ਇਹ ਵਾਲਾ, ਇਹ ਆ ਗਿਆ ਜੀ ਬਲੈਕ ਦੇ ਵਿੱਚ।
ਨਹੀਂ ਨਹੀਂ, ਇੱਕੋ ਕੰਨੇ
ਠੀਕ ਹੈ, ਬਲੈਕ ਦੇ ਵਿੱਚ ਅਨੀਅਨ ਜਿਹਾ Print ਲੱਗ ਰਿਹਾ ਮੈਨੂੰ, ਥੋੜਾ ਜਿਹਾ ਡਲ ਹੈ ਅਨੀਅਨ ਤੋਂ। ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਬਹੁਤ ਹੀ ਖੜਾ ਸੂਟ, ਨਿੱਘਾ, ਲਾਈਟ weight, ਬਹੁਤ ਪਿਆਰਾ ਫੈਬਰਿਕ ਤੁਹਾਡੇ ਕੋਲ ਪਹੁੰਚਣ ਵਾਲਾ, ਵਿਦਆਊਟ ਦੁਪੱਟਾ, ਪੰਜ ਮੀਟਰ ਰਨਿੰਗ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ ਤੇ ਪ੍ਰਾਈਸ ਰਹੂਗਾ ਬਾਰਾਂ ਸੌ ਨੱਬੇ ਰੁਪਏ। ਨੈਕਸਟ ਇਹਦੇ ਵਿੱਚ ਕਲਰ ਤੁਹਾਨੂੰ ਇਹ ਮਿਲੂਗਾ, ਕੋਪਰੀ ਜਿਹਾ ਕਲਰ ਹੈ ਇਹ, ਚੋਕਲੇਟੀ ਕੋਪਰੀ ਜਿਹਾ। ਠੀਕ ਹੈ, ਤੰਬੀ ਰੰਗਾ ਜਿਹਾ ਲੱਗ ਰਿਹਾ ਮੈਨੂੰ। ਲਓ, ਠੀਕ ਹੈ, Ramtex ਬ੍ਰਾਂਡ, ਤੇ ਇਹ ਆ ਗਿਆ ਜੀ ਤੁਹਾਡੇ ਕੋਲ ਅਗਲਾ ਕਲਰ। ਜਸਟ ਪਿਕ ਚੀਜ਼ਾਂ ਨੇ, ਪੰਜ ਮੀਟਰ ਰਨਿੰਗ ਦੇ ਵਿੱਚ ਸੂਟ ਮਿਲੂਗਾ ਤੁਹਾਨੂੰ। ਲਓ ਜੀ ਅਗਲਾ, ਇਹ ਵੀ ਕਸ਼ਮੀਰੀ ਪਸ਼ਮੀਨੇ ਦੇ ਵਿੱਚ ਹੀ ਹੈ, ਸੇਮ ਪ੍ਰਾਈਸ ਰਹੂਗਾ ਬਾਰਾਂ ਨੱਬੇ। ਬਰੀਕ ਬੂਟੀ ਇਹਦਾ ਨਾ, ਇਹਨੂੰ ਐਡ ਜਿਹੜੀ ਲਾਈ ਹੋਈ ਸੀ ਉਹਨਾਂ ਨੇ, ਕੁੜੀ ਨੇ ਪਹਿਨ ਕੇ ਆਲ ਓਵਰ ਸੂਟ ਵਿਦਆਊਟ ਕੁਛ ਡੋਮੀਨੇਟਿੰਗ ਕਰੇ, ਸਿਰਫ ਕਲਰਫੁਲ ਦੁਪੱਟੇ ਨਾਲ ਬਹੁਤ ਹੀ ਪਿਆਰਾ ਲੱਗ ਰਿਹਾ। ਸਿੰਗਲ ਕਲਰ ਦਾ ਦੁਪੱਟਾ ਇਹਦੇ ਨਾਲ ਬਹੁਤ ਹੀ ਜੱਚ ਰਿਹਾ ਸੀਗਾ। ਲਓ ਜੀ ਦੇਖੋ, ਇਹਦਾ ਬੇਸ ਕਲਰ ਜਿਹੜਾ ਹੈਗਾ ਉਹ ਮਹਿੰਦੀ ਜਿਹਾ, ਥੱਲੇ ਹਲਕਾ ਮਹਿੰਦੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਬਰੀਕ ਬੂਟੀ ਦਾ Print. ਤੁਸੀਂ ਇਹਨੂੰ ਜਿਵੇਂ ਮਰਜ਼ੀ ਹਾਈਲਾਈਟ ਕਰਾ ਲਿਓ, ਬਹੁਤ ਪਿਆਰਾ ਲੱਗੂਗਾ। ਆਲ ਓਵਰ ਪੰਜ ਮੀਟਰ, ਸੀਨੀਅਰਸ ਲਈ ਵੀ ਹੈ ਤੇ ਜੂਨੀਅਰਸ ਲਈ ਤਾਂ ਸਭ ਕੁਝ ਹੀ ਹੁੰਦਾ ਹੈ। ਠੀਕ ਹੈ, ਜ਼ਿਆਦਾ ਪ੍ਰੋਬਲਮ ਤਾਂ ਆਪਾਂ ਨੂੰ ਉਦੋਂ ਹੁੰਦੀ ਹੈ ਜਦੋਂ ਆਪਣੇ ਕੋਲ ਚੋਇਸ ਘੱਟ ਜਾਂਦੀ ਹੈ। ਲਓ ਜੀ, ਇਹ ਆ ਗਿਆ ਜੀ ਤੁਹਾਡਾ ਅਨੀਅਨ ਜਿਹਾ ਕਲਰ ਹੈ ਬੇਸ ਕਲਰ, ਤੇ ਉਹਦੇ ਉੱਤੇ ਬਰੀਕ ਬਰੀਕ Print. ਠੀਕ ਹੈ, Ramtex ਬ੍ਰਾਂਡ, ਕਸ਼ਮੀਰੀ Pashmina. ਨੈਕਸਟ ਆ ਗਿਆ ਜੀ ਤੁਹਾਡੇ ਕੋਲ ਇਹ ਵਾਲਾ। ਲਓ ਜੀ, ਇਹ ਆ ਗਿਆ ਜੀ ਗ੍ਰੇ ਕਲਰ ਦੇ ਉੱਤੇ, ਇਹਦਾ ਬੇਸ ਕਲਰ ਗ੍ਰੇਜ ਹੈ ਤੇ ਉਹਦੇ ਉੱਤੇ ਤੁਹਾਨੂੰ ਬਰੀਕ ਬਰੀਕ ਇਹ ਜਾਮਣੀ ਜੀ, ਫਾਲਸਾ ਜਾਮਣੀ ਜਿਹਾ ਦਿਖ ਰਿਹਾ ਮੈਨੂੰ, ਉਹ ਵਾਲਾ Print ਹੈ। ਠੀਕ ਹੈ ਜੀ, ਅਗਲਾ ਇਹ ਆ ਗਿਆ ਜੀ ਤੁਹਾਡਾ ਬਰਾਊਨ ਕਹਿ ਦਈਏ ਆਪਾਂ ਜਿਹਨੂੰ, ਬਰਾਊਨ ਜਿਹਾ ਕਲਰ ਹੈ ਤੇ ਉਹਦੇ ਉੱਤੇ ਬਰੀਕ Print. ਬਹੁਤ ਸੋਹਣੀ ਲੁੱਕ ਦਊਗਾ ਬਣ ਕੇ ਸੂਟ ਆਲ ਓਵਰ, ਬਹੁਤ ਪਿਆਰਾ ਲੱਗਦਾ ਇਹ ਜਿਹਾ ਸੂਟ ਪਾਇਆ ਹੋਇਆ। ਨੈਕਸਟ ਜੀ ਤੁਹਾਡਾ ਆਲ ਟਾਈਮ ਫੇਵਰੇਟ। ਹੁਣ ਤੁਹਾਨੂੰ ਮੈਚਿੰਗ ਦਿਖਾਉਣੀ ਹੈ ਆਲ ਓਵਰ ਦੇ ਵਿੱਚ। ਇਹ ਤੁਹਾਨੂੰ ਦਿਖਾਤੇ ਮੈਂ ਜਿਹੜੇ ਅੱਠ ਸੂਟ ਦਿਖਾਏ ਹੈ ਤੇ ਹੁਣ ਤੁਹਾਨੂੰ ਦਿਖਾਉਣੇ। ਇਹ ਨਾ ਆਪਾਂ ਤੁਹਾਨੂੰ ਗਲੇਸ ਦੇ ਉੱਤੇ ਦਿੱਤਾ ਸੀ ਇਹ Print, ਤੇ ਇੰਨਾ ਜ਼ਿਆਦਾ ਤੁਸੀਂ ਪਸੰਦ ਕੀਤਾ ਸੀ ਕਿ ਰਿਕੁਆਇਰਮੈਂਟ ਹੀ ਨਹੀਂ ਪੂਰੀ ਹੋ ਰਹੀ ਸੀਗੀ, ਤੇ ਹੁਣ ਤੁਹਾਨੂੰ ਦਵਾਂਗੇ ਇਹ ਪਸ਼ਮੀਨੇ ਦੇ ਉੱਤੇ ਆ ਗਿਆ। ਲਾਈਟ weight fabric ਰਹੂਗਾ Ramtex ਬ੍ਰਾਂਡ ਦਾ, ਠੀਕ ਹੈ ਜੀ। ਕੋਈ ਲੋਈ ਨਹੀਂ, ਕੋਈ ਕੁਛ ਨਹੀਂ, ਮੈਚਿੰਗ ਦੇ ਵਿੱਚ ਹੋਊਗਾ। ਇਹ ਤੁਹਾਨੂੰ ਮੈਂ ਜਿਹੜਾ ਹੁਣ ਖੋਲਿਆ, ਇਹ ਹੈਗਾ ਜੀ ਬਲੈਕ ਦੇ ਉੱਤੇ, ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਇਹ ਮਿਲੂਗੀ ਬਲੈਕ ਪਸ਼ਮੀਨੇ ਦੀ ਹੀ ਸਲਵਾਰ, ਤੇ ਇਹ ਤੁਹਾਨੂੰ ਮਿਲਣਾ ਹੈ
ਗਿਆਰਾਂ ਸੌ ਵੀਹ।
ਗਿਆਰਾਂ ਸੌ ਵੀਹ ਦਾ, ਸ਼ਿਪਿੰਗ ਐਕਸਟਰਾ ਲੱਗੂਗੀ ਇੱਥੇ ਵੀ, ਠੀਕ ਹੈ ਜੀ। ਲਓ ਜੀ, ਇੱਕ ਇਹਦਾ ਉਲਟਾ ਉਹ ਸੀਗਾ ਬਲੈਕ ਦੇ ਵਿੱਚ ਬਰਾਊਨ ਜਿਹਾ Print, ਤੇ ਇਹ ਹੈਗਾ ਜੀ ਬੇਸ ਕਲਰ ਇਹ ਆ ਗਿਆ, ਬੇਜ ਬੇਜ ਜਿਹਾ ਕਲਰ ਹੈ ਇਹਦਾ, ਤੇ ਨਾਲ ਇਹਦੇ ਬਲੈਕ Print ਆ ਗਿਆ। ਲਓ, ਕੋਈ ਤੁਹਾਡਾ ਏਜ ਗਰੁੱਪ ਹੈ, ਆਰਾਮ ਨਾਲ ਤੁਸੀਂ ਇਹ ਸੂਟ ਵੇਅਰ ਕਰ ਸਕਦੇ ਹੋ। ਬਲੈਕ ਦੁਪੱਟਾ ਸਾਡੇ ਕੋਲ ਸਾਰਿਆਂ ਕੋਲੇ ਅਲਮਾਰੀ 'ਚ ਹੁੰਦਾ ਹੀ ਹੁੰਦਾ ਹੈ, ਠੀਕ ਹੈ। ਗਿਆਰਾਂ ਸੌ ਵੀਹ ਪਲੱਸ ਸ਼ਿਪਿੰਗ। ਲਓ ਜੀ, ਅਗਲਾ ਇਹ ਆ ਗਿਆ ਜੀ ਹੁਣ ਨੇਵੀ ਬਲੂ ਤੇ ਸੇਮ ਦਾ। ਇਹ ਉਦੋਂ ਵੀ ਐਂ ਕੱਢਿਆ ਸੀ ਇਹਨਾਂ ਨੇ navy blue and black the combination, ਤੇ ਹੁਣ ਵੀ ਉਵੇਂ ਬਣਾਇਆ। ਲਓ ਜੀ, ਇਹ ਆ ਗਿਆ ਜੀ ਤੁਹਾਡਾ ਨੇਵੀ ਬਲੂ ਤੇ, ਠੀਕ ਹੈ। ਤੇ ਇੱਕ ਤੁਹਾਨੂੰ ਮਿਲੂਗਾ ਇਹ ਵਿਦਆਊਟ ਲਾਈਨਿੰਗ ਬਣਨਗੇ ਸਾਰੇ ਸੂਟ, ਠੀਕ ਹੈ। ਇਹਨਾਂ ਨੂੰ ਕੋਈ ਲਾਈਨਿੰਗ ਨਹੀਂ ਲਵਾਉਣ ਦੀ ਲੋੜ ਹੈਗੀ, ਨਿੱਘੇ ਵਾਲੇ ਸੂਟ ਨੇ, ਲਾਈਟ weight। ਇਹ ਆ ਗਿਆ ਜੀ ਨੇਵੀ ਬਲੂ ਦੇ ਨਾਲ ਬਿਸਕੁਟੀ ਜਿਹਾ ਕਲਰ, ਠੀਕ ਹੈ। ਕੰਟਰਾਸਟ ਦੋ ਨੇ, ਇੱਕ ਬਲੈਕ ਨਾਲ ਤੇ ਇੱਕ ਨੇਵੀ ਬਲੂ ਨਾਲ। ਨੈਕਸਟ ਆ ਗਿਆ ਜੀ ਇਹ ਵਾਲਾ ਨੂਰ Pashmina. ਲਓ ਜੀ, Print ਨੋਟ ਕਰੋ, ਬਹੁਤ ਪਿਆਰੇ Print ਨੇ ਤੇ ਬਹੁਤ ਸੋਹਣੀ ਇਹਨਾਂ ਦੀ ਫੈਬਰਿਕ ਬਹੁਤ ਸੋਹਣਾ ਹੈ, ਠੀਕ ਹੈ। ਤੇ ਪ੍ਰਾਈਸ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਪਿਆਰੇ ਨੇ ਇਹ। ਲਓ, ਇਹ ਆ ਗਿਆ ਜੀ ਰਸਟੀ, ਥੋੜਾ ਜਿਹਾ ਜਿਵੇਂ ਰਸਟ ਦੇ ਵਿੱਚ ਔਰੇਂਜ ਮਿਕਸ ਕਰ ਦਈਏ ਨਾ, ਕੁਝ ਉਸ ਤਰ੍ਹਾਂ ਦਾ ਸੋਹਣਾ ਜਿਹਾ ਕਲਰ ਕ੍ਰੀਏਟ ਹੋਇਆ ਹੋਇਆ, ਠੀਕ ਹੈ। ਸਹੀ ਹੈ, ਤੁਹਾਡੇ ਕੋਲ ਠੀਕ ਆਇਆ ਹੈ। ਨੈਕਸਟ ਆ ਗਿਆ ਜੀ ਇਹ ਵਾਲਾ ਸੇਮ ਦੇ ਵਿੱਚ ਪਿੰਕ, ਬਹੁਤ ਪਿਆਰਾ ਪਿੰਕ ਕਲਰ ਹੈ, ਬਿਊਟੀਫੁਲ। ਲਓ, ਸੋਚਣ ਦਾ ਕੋਈ ਮਸਲਾ ਹੀ ਹੈ ਨਹੀਂਗਾ, ਸਿਰਫ ਗਿਆਰਾਂ ਸੌ ਵੀਹ ਪਲੱਸ ਸ਼ਿਪਿੰਗ। ਲਓ ਜੀ, ਅਗਲਾ ਆ ਗਿਆ ਮਹਿੰਦੀ, ਹਲਕਾ ਮਹਿੰਦੀ ਕਲਰ, ਬਹੁਤ ਹੀ ਪਿਆਰਾ ਜਿਹਾ ਨਿਓਨ ਮਹਿੰਦੀ ਜਿਹਾ ਕਲਰ ਹੈ ਇਹ, ਠੀਕ ਹੈ ਜੀ। ਰੌਣਕ ਭਰੇ ਜਿਹੇ ਸੂਟ ਨੇ ਸਾਰੇ, ਡਿਊਟੀ ਤੇ ਪਾਓ, ਆਮ ਜਿੱਥੇ ਇਦਾਂ ਇੱਧਰ ਉੱਧਰ ਆਉਂਦੇ, ਬਹੁਤ ਪਿਆਰੀਆਂ ਚੀਜ਼ਾਂ ਨੇ, ਕੋਈ ਕੰਪਲੇਂਟ ਨਹੀਂ ਹੁੰਦੀ ਇਹਨਾਂ ਦੀ, ਕੋਈ ਲੂਈ ਨਹੀਂ ਆਉਣੀ, ਕੁਝ ਨਹੀਂ ਆਉਣਾ। ਮਹਿੰਦੀ ਕਲਰ, ਪ੍ਰੋਪਰ ਮਹਿੰਦੀ ਕਲਰ, ਠੀਕ ਹੈ। ਲਓ, ਲਓ ਜੀ, ਜਿਹੜਾ ਤੁਹਾਨੂੰ ਆਲ ਓਵਰ ਚ ਦਿਖਾਏ, ਮੈਨੂੰ ਲੱਗਦਾ ਉਹਦਾ ਹੀ ਮੈਚਿੰਗ ਹੈ, ਹੈਨਾ? ਉਹ ਕਸ਼ਮੀਰੀ ਪਸ਼ਮੀਨੇ ਤੇ ਸੀਗਾ ਤੇ ਇਹ ਤੁਹਾਨੂੰ ਮਿਲੂਗਾ ਨੂਰ Pashmina, ਠੀਕ ਹੈ ਜੀ। ਜਿਹੜਾ ਆਲ ਓਵਰ ਕਸ਼ਮੀਰੀ ਪਸ਼ਮੀਨੇ ਤੇ ਪਹਿਲਾਂ ਦਿਖਾਇਆ ਤੁਹਾਨੂੰ ਮੈਂ, ਉਹਦਾ ਹੀ ਮੈਚਿੰਗ ਦੇ ਵਿੱਚ ਆਇਆ ਇਹ। ਇਹ ਤੁਹਾਨੂੰ ਮਿਲੂਗਾ ਨੂਰ ਪਸ਼ਮੀਨੇ ਤੇ। ਤੇ ਲਓ ਜੀ, ਆ ਇਹਦੇ ਨਾਲ ਤੁਹਾਨੂੰ ਮਿਲ ਰਿਹਾ ਕੋਟਸੂਲ ਦੀ ਬਾਟਮ। ਇਹ ਬੇਸਿਕਲੀ ਕੋਟਸੂਲ ਹੀ ਹੁੰਦੀ ਹੈ, ਬਟ ਬਹੁਤ ਸੋਹਣਾ ਫੈਬਰਿਕ ਹੈ। ਲਓ ਜੀ, ਬਲੈਕ ਦੇ ਨਾਲ, ਬਲੈਕ ਹੈ ਨਾ,
ਨਹੀਂ ਜੀ, bottle green.
dark bottle green, very near to black. ਜਿਨ੍ਹਾਂ ਨੂੰ ਬਲੈਕ ਦਾ ਵਹਿਮ ਹੈ ਪਰ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਪਿਕ ਕਰ ਸਕਦੇ ਹੋ। ਬਹੁਤ ਹੀ ਨੇੜੇ ਹੈ ਬਲੈਕ ਦੇ, ਮੈਨੂੰ ਪਤਾ ਵੀ ਨਹੀਂ ਲੱਗਿਆ ਸੀਗਾ ਬੋਟਲ ਗ੍ਰੀਨ ਹੈ। ਲਓ ਜੀ, ਅਗਲਾ ਇਹ ਆ ਗਿਆ ਮੈਰੂਨ, ਠੀਕ ਹੈ। ਇਹ ਤੁਹਾਨੂੰ ਗਿਆਰਾਂ ਸੌ ਵੀਹ ਵਾਲਿਆਂ ਦੇ ਵਿੱਚ ਆਇਆ। ਲਓ ਜੀ, ਇਹ ਹੈ ਬਲੈਕ। ਲਓ ਜੀ, ਕਰੋ ਨੋਟ, ਫਾਈਨਲ ਮੈਸੇਜ ਪਾਉਂਦੇ ਜਾਣਾ ਜਿਹੜਾ ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਹੈ। ਲਓ ਜੀ, ਅਸੀਂ ਤੁਹਾਨੂੰ ਕਿਉਂਕਿ ਜੇ ਇੱਕ ਦਿਨ Print ਨਾ ਪਾਈਏ ਤਾਂ ਨਾਲ ਦੀ ਨਾਲ Print ਦੇ ਮੈਸੇਜ ਆਉਣ ਲੱਗ ਜਾਂਦੇ ਨੇ, ਜੇ Party wear ਨਾ ਪਾਈਏ ਤਾਂ ਉਹਦੇ ਆਉਣ ਲੱਗ ਜਾਂਦੇ ਨੇ। ਅਸੀਂ Tista ਵਾਲੇ ਵੀ ਬਹੁਤ ਦੇਰ ਦੇ ਵੇਟ ਕਰ ਰਹੇ ਸੀ, Tista Tista ਹੋ ਰਹੀ ਸੀਗੀ। ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ ਹੈ ਤੇ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਲੈ ਕੇ ਮਿਲਾਂਗੇ।